ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks, ਤੁਸੀਂ ਸਾਰੇ ਜਣੇ ਇੱਥੇ ਆਏ ਹੋ। ਤੇ ਜਿੰਨੀ ਐਕਸਾਈਟਮੈਂਟ ਤੁਹਾਨੂੰ ਸਾਰਿਆਂ ਨੂੰ ਸੀ ਕਿ ਪਾਰਟ ਟੂ ਕਦੋਂ ਆਊਗਾ ਸੱਸ ਕੁੱਟਣੀ ਟੂ ਦਾ, ਓਨੀ ਹੀ ਮੈਨੂੰ ਸੀ, ਕਿਉਂਕਿ ਮੈਂ ਜਦੋਂ ਵੀ ਕਿਤੇ ਜਾਂਦੀ ਸੀ, ਮੈਨੂੰ ਸਾਰੇ ਇਹੀ ਪੁੱਛਦੇ ਹੁੰਦੇ ਸੀ ਕਿ ਸੱਸ ਕੁੱਟਣੀ ਟੂ ਤੁਹਾਡੀ ਕਦੋਂ ਆਉਣੀ ਆ, ਕਿਉਂਕਿ ਫਸਟ ਬੱਚੇ ਬੱਚੇ ਨੇ ਦੇਖੀ ਹੈ ਤੇ ਬਹੁਤ ਵੱਡੀ ਹਿੱਟ ਰਹੀ ਹੈ। ਇੱਕ ਵਾਰੀ ਸਾਰੇ ਜਣੇ ਸੱਸ ਕੁੱਟਣੀ ਵਨ ਦੇ ਨਾਂ ਤੇ ਤਾੜੀ ਮਾਰ ਦਿਓ। Thank you so much. ਤੇ ਜਿੱਦਾਂ ਮਹਿਤਾਬ ਨੇ ਦੱਸਿਆ, ਕਹਿੰਦੇ ਮੈਂ ਤੇ ਤਨਵੀ ਨਵੇਂ ਨਵੇਂ ਇਹਨਾਂ ਨਾਲ, ਤੁਸੀਂ ਨਵੇਂ ਨਵੇਂ ਪਹਿਲਾਂ ਵਾਲੀ ਚ ਸੀ, ਹੁਣ ਤੁਸੀਂ ਨਵੇਂ ਨਹੀਂ ਕਹਿ ਸਕਦੇ। ਤੇ ਕਾਸਟ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਕਾਸਟ ਇਦਾਂ ਦੀ ਆ ਜਿਹੜੀ ਲਾਈਕ ਇੱਕ ਫੈਮਿਲੀ। ਜਦੋਂ ਸਾਨੂੰ ਇੱਕ ਦੂਜੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ, ਸਾਨੂੰ ਚਾਅ ਚੜ ਜਾਂਦਾ ਕਿ ਅੱਛਾ ਯਾਰ, ਅਸੀਂ ਉਹਨਾਂ ਨਾਲ ਕੰਮ ਕਰਨਾ ਹੈ। ਤੇ ਸਾਨੂੰ ਨਹੀਂ ਪਤਾ ਲੱਗਿਆ ਕਿ ਸ਼ੂਟ ਦੇ ਦਿਨ ਸਾਡੇ ਕਿੱਦਾਂ ਨਿਕਲ ਗਏ। ਅਸੀਂ ਦਿਨੇ ਪਹਿਲਾਂ ਅ, ਕੰਮ ਕਰਦੇ ਸੀ ਤੇ ਸ਼ਾਮ ਨੂੰ ਅਸੀਂ ਇੱਕ ਦੂਜੇ ਦੀਆਂ ਵੈਨਿਟੀਆਂ 'ਚ ਬਹਿ ਕੇ ਇਕੱਠੇ ਖਾਣਾ ਖਾਣਾ, ਫਨ ਕਰਨਾ, ਹਨਾ। ਤੇ ਸੈੱਟ ਤੇ ਅਸੀਂ ਬਿਲਕੁਲ ਵਿਰੋਧੀ ਦਲ ਹੀ ਸੀ ਇੱਕ ਦੂਜੇ ਦਾ। ਜਿੱਦਾਂ ਅਨੀਤਾ ਮੈਮ ਨੇ ਕਿਹਾ, ਸਾਡਾ ਸਾਡੀ ਬੀ ਟੀਮ ਤੁਸੀਂ ਕਹਿ ਸਕਦੇ ਹੋ, ਇਹਨਾਂ ਦੀ ਏ ਟੀਮ ਆ। ਤੇ ਬਟ ਲਾਸਟ ਦੇ ਉੱਪਰ ਪਿਆਰ ਪੈ ਜਾਂਦਾ। ਪਰ ਮੈਂ ਬਹੁਤ ਟਰਾਈ ਕੀਤਾ ਕਿ ਇਹ ਸੱਸ ਨੂੰਹਾਂ ਦੀ ਨਾ ਬਣੇ, ਪਰ ਇਹ ਕਿੱਥੇ ਟਲਦੀਆਂ ਨੇ, ਤੁਹਾਨੂੰ ਪਤਾ ਹੀ ਆ ਨਾ, ਆਖਿਰ ਦੇ ਉੱਪਰ ਸੱਸ ਨੂੰਹਾਂ ਇੱਕ ਦੂਜੇ ਦੀਆਂ ਹੁੰਦੀਆਂ, ਧੀ ਤਾਂ ਧੀ ਹੁੰਦੀ ਹੈ ਨਾ ਫਿਰ। ਚਲੋ ਜੀ, ਹੋਪ ਤੁਸੀਂ ਸਾਰੇ ਜਣੇ ਪਸੰਦ ਕਰੋਗੇ, ਕਿਉਂਕਿ ਬਹੁਤ ਮਿਹਨਤ ਕੀਤੀ ਹੈ। ਤੇ ਇੱਥੇ ਮੈਂ ਮੋਹਿਤ ਦੀ ਪ੍ਰੇਜ਼ ਕਰੂੰਗੀ ਕਿ ਮੋਹਿਤ ਨੇ ਬਹੁਤ ਸੋਹਣੀ ਫਿਲਮ ਲਿਖੀ ਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਡਾਇਰੈਕਟ ਕੀਤੀ ਆ। ਤੇ ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖ ਲਿਆ ਤੇ ਟ੍ਰੇਲਰ ਤੋਂ ਹੀ ਪਤਾ ਲੱਗ ਜਾਂਦਾ ਕਿ ਫਿਲਮ ਕਿੱਦਾਂ ਦੀ ਹੋਣੀ ਆ। ਤੇ ਜੇ ਤੁਹਾਨੂੰ ਟ੍ਰੇਲਰ ਚੰਗਾ